ਮਿੱਤਰੋ, ਅੱਜ ਇੱਕ ਵੀਰ ਨੇ ਬੜੀ ਸੋਹਣੀ ਗੱਲ ਦੱਸੀ, ਕਹਿੰਦਾ ਮੇਹਨਤ ਅਤੇ ਮਜ਼ਦੂਰੀ ਦੀ ਪਰਿਭਾਸ਼ਾ ਕੀ, ਮੇਹਨਤ ਅਤੇ ਮਜ਼ਦੂਰੀ ਦੇ ਵਿੱਚ ਫਰਕ ਕੀ। ਕਈਆਂ ਨੇ ਕਿਹਾ ਵੀ ਅਸੀਂ ਤਾਂ ਮਿੱਤਰਾ ਮੇਹਨਤ ਬਹੁਤ ਕਰਦੇ ਹਾਂ, ਮਜ਼ਦੂਰੀ ਵੀ ਬਹੁਤ ਕਰਕੇ ਵੇਖ ਲਈ, ਪਰ ਅਸੀਂ ਤਾਂ ਕਾਮਯਾਬ ਨਹੀਂ ਹੋਏ। ਕਈ ਕਹਿੰਦੇ ਮਿੱਤਰੋ ਮੇਹਨਤ ਤਾਂ ਗਧਾ ਵੀ ਬਹੁਤ ਕਰਦਾ, ਉਹ ਤਾਂ ਕਾਮਯਾਬ ਨਹੀਂ ਹੋਇਆ। ਮਿੱਤਰੋ, ਗੱਲ ਇੱਥੇ ਇਹ ਸਿੱਧ ਹੁੰਦੀ ਆ ਵੀ ਗਧਾ ਆਖਰਕਾਰ ਕੰਮ ਕੀ ਕਰ ਰਿਹਾ। ਜੇਕਰ ਗਧਾ ਕੰਮ ਕਰ ਰਿਹਾ ਭਾਰ ਢੋਣ ਦਾ, ਤਾਂ ਗਧੇ ਜਿੰਨਾ ਭਾਰ ਕੋਈ ਵੀ ਜੀਵ ਇਸ ਧਰਤੀ ਤੇ ਨਹੀਂ ਢੋ ਸਕਦਾ। ਤਾਂ ਮੇਰੇ ਖਿਆਲ ਦੇ ਵਿੱਚ ਗਧਾ ਆਪਣੇ ਕੰਮ ਦੇ ਵਿੱਚ ਕਾਮਯਾਬ ਆ। ਜਿਹੜਾ ਪਾਗਲ ਇਹ ਕਹਿੰਦਾ ਨਾ ਵੀ ਮੇਹਨਤ ਤਾਂ ਗਧਾ ਵੀ ਕਰਦਾ, ਤੇ ਗਧਾ ਤਾਂ ਮੇਹਨਤ ਕੰਮ ਕਰਦਾ ਭਾਰ ਢੋਣ ਦਾ, ਤੇ ਗਧਾ ਤਾਂ ਆਪਦੇ ਕੰਮ ਦੇ ਵਿੱਚ ਕਾਮਯਾਬ ਆ। ਤਾਂ ਮਿੱਤਰੋ, ਗੱਲ ਇੱਥੇ ਇਹ ਹੁੰਦੀ ਆ ਵੀ ਤੁਸੀਂ ਕੰਮ ਕਿਹੜਾ ਕਰ ਰਹੇ ਹੋ। ਹੁਣ ਜੇਕਰ ਤੁਸੀਂ ਕਾਮਯਾਬ ਹੋਣਾ, ਸਕਸੈਸਫੁਲ ਹੋਣਾ, ਕੰਮ ਦਾ ਸਹੀ ਸਮਾਂ ਹੋਣਾ ਚਾਹੀਦਾ। ਹੁਣ ਮੈਂ ਤੁਹਾਨੂੰ ਪਰਿਭਾਸ਼ਾ ਦਿੰਦਾ ਮੇਹਨਤ ਅਤੇ ਮਜ਼ਦੂਰੀ ਦੀ। ਜਿਹੜਾ ਕੰਮ ਸਮੇਂ ਤੇ ਕੀਤਾ ਉਹਨੂੰ ਕਹਿੰਦੇ ਮੇਹਨਤ, ਤੇ ਜਿਹੜਾ ਕੰਮ ਸਮਾਂ ਟਪਾ ਕੇ ਕੀਤਾ ਉਹਨੂੰ ਕਹਿੰਦੇ ਮਜ਼ਦੂਰੀ। ਹੁਣ ਮੰਨ ਲਓ ਤੁਸੀਂ ਕੁਆਰੇ ਹੋ, ਜਿਹੜਾ ਕੰਮ ਤੁਸੀਂ ਕੁਆਰੇ ਰਹਿ ਕੇ ਕਰਨਾ ਸੀ, ਚਾਹੇ ਤੁਸੀਂ ਮਿਸਤਰੀ ਹੋ, ਤੁਸੀਂ ਕੁਆਰੇ ਸੀ, ਕੁਆਰੇ ਤਾਂ ਤੁਸੀਂ ਐਸ਼ ਪ੍ਰਸਤੀ ਕਰ ਛੱਡੀ, ਤੁਹਾਨੂੰ ਬੜਾ ਕਿਹਾ ਤੁਹਾਡੇ ਪਾਪਾ ਨੇ, ਯਾਰ ਪੁੱਤ ਜਾਂਦਾ ਰਿਹਾ ਮਿਸਤਰੀ ਨਾਲ ਕੰਮ ਸਿੱਖ ਲਾ, ਕੰਮ ਸਿੱਖ ਲਾ, ਕੰਮ ਸਿੱਖ ਲਾ, ਉਦੋਂ ਤੁਸੀਂ ਗਏ ਨਾ। ਜਦੋਂ ਤੁਸੀਂ ਵਿਆਹ ਹੋ ਗਿਆ ਤੁਹਾਡਾ, ਉਹੀ ਕੰਮ ਤੈਨੂੰ ਮਿਸਤਰੀ ਨਾਲ ਜਾ ਕੇ ਤੁਸੀਂ ਸਿੱਖ ਰਹੇ ਹੋ। ਹਾਲਾਂਕਿ ਹੁਣ ਤਾਂ ਤੁਹਾਨੂੰ ਪਤਾ ਵੀ ਇੱਕ ਤਾਂ ਤੁਸੀਂ ਟਾਈਮ ਖੁੰਝਾ ਲਿਆ, ਜਦੋਂ ਤੁਸੀਂ ਕੁਆਰੇ ਸੀ ਉਦੋਂ ਤੁਹਾਡੇ ਖਰਚੇ ਘੱਟ ਸੀ, ਤੁਸੀਂ ਕੰਮ ਸਿੱਖਦੇ ਕਾਮਯਾਬ ਹੋ ਜਾਣਾ ਸੀ। ਹੁਣ ਤੁਹਾਡੇ ਸਿਰ ਤੇ ਕਬੀਲਦਾਰੀ ਆ ਗਈ ਹੈ। ਜਿਹੜਾ ਕੰਮ ਤੁਹਾਡੇ ਬਾਪੂ ਜੀ ਰੋ ਰੋ ਕੇ ਕਹਿ ਰਹੇ ਸੀ ਵੀ ਪੁੱਤਰਾ ਮਿਸਤਰੀ ਬਣ ਜਾ, ਮਿਸਤਰੀ ਬਣ ਜਾ, ਮਿਸਤਰੀ ਬਣ ਜਾ, ਹੁਣ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਜਾ ਕੇ ਤੁਸੀਂ ਉਹ ਕੰਮ ਫੜ ਰਹੇ ਹੋ। ਫਿਰ ਤੁਸੀਂ ਕੀ ਕਰਨਾ, ਸਾਰੀ ਉਮਰ ਮਜ਼ਦੂਰੀ, ਖਰਚੇ ਚੱਲ ਪਏ, ਉਸ ਤੋਂ ਬਾਅਦ ਬੱਚਾ ਹੋ ਗਿਆ, ਉਸ ਤੋਂ ਬਾਅਦ ਕਬੀਲਦਾਰੀਆਂ ਪੈ ਗਈਆਂ, ਤੇ ਜਿਹੜਾ ਤੁਸੀਂ ਮਜ਼ਦੂਰੀ ਕਰ ਰਹੇ ਹੋ ਉਹ ਤੁਸੀਂ ਆਪਦਾ ਘਰ ਚਲਾ ਰਹੇ ਹੋ। ਇਹੀ ਜੇਕਰ ਤੁਸੀਂ ਕੰਮ ਵਿਆਹ ਤੋਂ ਪਹਿਲਾਂ ਕਰਦੇ, ਉਨੀ ਮੇਹਨਤ ਕਰਦੇ, ਤੇ ਅੱਜ ਤੁਸੀਂ ਕਿੱਥੇ ਹੁੰਦੇ। ਇਸ ਕਰਕੇ ਮਿੱਤਰੋ, ਜਿਹੜਾ ਕੰਮ ਸਮੇਂ ਤੇ ਕੀਤਾ ਉਹਨੂੰ ਕਹਿੰਦੇ ਮੇਹਨਤ, ਤੇ ਜਿਹੜਾ ਕੰਮ ਸਮਾਂ ਟਪਾ ਕੇ ਕੀਤਾ ਉਹਨੂੰ ਕਹਿੰਦੇ ਮਜ਼ਦੂਰੀ। ਹੁਣ ਮੈਂ ਇੱਕ ਪਰਿਭਾਸ਼ਾ ਤੁਹਾਨੂੰ ਹੋਰ ਦਿੰਦਾ। ਕਿਸੇ ਸੱਜਣ ਨੇ ਮੁੰਬਈ ਜਾਣਾ ਸੀ, ਉਹ ਕੀ ਹੋਇਆ ਵੀ ਪੰਜ ਮਿੰਟ ਲੇਟ ਹੋ ਗਿਆ, ਉਸ ਦੀ ਟ੍ਰੇਨ ਛੁੱਟ ਗਈ। ਹੁਣ ਤੁਸੀਂ ਦੱਸੋ ਵੀ ਕਿੰਨਾ ਲੇਟ ਆ? ਤੁਸੀਂ ਆਖੋਗੇ ਵੀ ਪੰਜ ਮਿੰਟ ਲੇਟ। ਨਹੀਂ, ਉਹ ਪੰਜ ਮਿੰਟ ਲੇਟ ਨਹੀਂ। ਜੇਕਰ ਤਾਂ ਉਸਨੇ ਕਿਸੇ ਦੀ ਬਰਥਡੇ ਪਾਰਟੀ ਤੇ ਜਾਣਾ ਸੀ ਤਾਂ ਘੱਟੋ ਘੱਟ ਉਹ ਚੌਵੀ ਘੰਟੇ ਲੇਟ ਹੋ ਗਿਆ, ਕਿਉਂਕਿ ਜਿਹੜੀ ਟ੍ਰੇਨ ਆ ਉਹ ਚੌਵੀ ਘੰਟਿਆਂ ਬਾਅਦ ਆਊਗੀ। ਜੇਕਰ ਉਹ ਯਾਨੀ ਕਿ ਇੰਟਰਵਿਊ ਦੇਣ ਜਾ ਰਿਹਾ ਤਾਂ ਘੱਟੋ ਘੱਟ ਛੇ ਸੱਤ ਮਹੀਨੇ ਲੇਟ ਆ, ਕਿਉਂਕਿ ਇੰਟਰਵਿਊ ਦੁਬਾਰਾ ਜਿਹੜੀ ਛੇ ਸੱਤ ਮਹੀਨੇ ਬਾਅਦ ਆਊ। ਜੇਕਰ ਉਹ ਕਿਸੇ ਦੇ ਮਰਨ ਤੇ ਜਾ ਰਿਹਾ ਤਾਂ ਪੂਰੇ ਜੀਵਨ ਭਰ ਲੇਟ ਆ, ਕਿਉਂਕਿ ਜਾਂਦਿਆਂ ਨੂੰ ਤਾਂ ਸੰਸਕਾਰ ਕਰ ਦੇਣਾ ਉਹਨਾਂ ਨੇ, ਤੇ ਟ੍ਰੇਨ ਤਾਂ ਚੌਵੀ ਘੰਟੇ ਬਾਅਦ ਆਊਗੀ। ਜੇਕਰ ਉਹ ਕਿਸੇ ਦੀ ਮੈਰਿਜ ਤੇ ਜਾ ਰਿਹਾ ਤੇ ਉਹ ਜ਼ਿੰਦਗੀ ਭਰ ਲੇਟ ਆ, ਕਿਉਂਕਿ ਚੌਵੀ ਘੰਟੇ ਬਾਅਦ ਆਊਗੀ ਤੇ ਓਨੇ ਚਿਰ ਨੂੰ ਤਾਂ ਵਿਆਹ ਹੋ ਜਾਣਾ। ਤਾਂ ਮਿੱਤਰੋ, ਤੁਸੀਂ ਪੰਜ ਮਿੰਟ ਨਹੀਂ ਲੇਟ, ਤੁਸੀਂ ਬੜਾ ਸਮਾਂ ਲੇਟ ਹੋ ਜਾਂਦੇ ਹੋ। ਇਸ ਕਰਕੇ ਤੁਸੀਂ ਐ ਨਾ ਕਿਹਾ ਕਰੋ ਪੰਜ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ, ਚਾਰ ਮਿੰਟ ਰੁਕ ਜਾ। ਇਸ ਦੇ ਪਿੱਛੇ ਕੈਲਕੂਲੇਸ਼ਨ ਦੇਖਿਆ ਕਰੋ ਵੀ ਤੁਸੀਂ ਕਿੰਨੇ ਚਿਰ ਲੇਟ ਹੋ। ਇਸ ਕਰਕੇ ਮਿੱਤਰੋ, ਜਿਹੜਾ ਵੀ ਕੰਮ ਤੁਸੀਂ ਸਮੇਂ ਤੇ ਕਰ ਲਿਆ ਉਹ ਮੇਹਨਤ ਆ। ਇਸ ਕਰਕੇ ਮਿੱਤਰੋ, ਸਹੀ ਸਮਾਂ ਕਿਹੜਾ, ਸਮੀ ਸਹੀ ਸਮੇਂ ਨੂੰ ਕਵਰ ਕਰ ਲਓ, ਉਸ ਤੇ ਧਿਆਨ ਦੇ ਲਓ। ਹੁਣ ਅੱਜ ਜੇਕਰ ਮੈਂ ਕਾਮਯਾਬ ਆ ਨਾ, ਮੈਂ ਚਾਲੀ ਪੰਜਾਹ ਹਜ਼ਾਰ ਰੁਪਇਆ ਕਮਾਉਣਾ, ਚਾਲੀ ਪੰਜਾਹ ਹਜ਼ਾਰ ਰੁਪਇਆ ਮੇਰੇ ਪੱਲੇ ਨਹੀਂ ਪੈਂਦਾ। ਇਹੀ ਕਿਤੇ ਮੈਂ ਵਿਆਹ ਤੋਂ ਪਹਿਲਾਂ ਕੰਮ ਤੇ ਜ਼ੋਰ ਦਿੱਤਾ ਹੁੰਦਾ, ਕਿਉਂਕਿ ਮੈਂ ਸਾਰੀ ਉਮਰ ਕ੍ਰਿਕਟ ਖੇਡ ਕੇ ਆਪਦੀ ਖਰਾਬ ਕਰ ਲਈ, ਕਿਉਂਕਿ ਕ੍ਰਿਕਟ ਤੋਂ ਵੱਡਾ ਕੀੜਾ ਨਹੀਂ ਕੋਈ। ਬੜਾ ਕ੍ਰਿਕਟ ਕੁੱਟਿਆ ਮੈਂ ਜਵਾਨ ਵਿਆਹ ਤੋਂ ਪਹਿਲਾਂ, ਸੱਚੀ। ਵਿਆਹ ਤੋਂ ਬਾਅਦ ਵੀ ਮੈਂ ਦੋ ਤਿੰਨ ਸਾਲ ਖੇਡਦਾ ਰਿਹਾ, ਹਜੇ ਵੀ ਕਿਤੇ ਨਾ ਕਿਤੇ ਕੀੜਾ ਉੱਠ ਪੈਂਦਾ। ਪਰ ਮੈਂ ਉਹੀ ਸੋਚਦਾ ਵੀ ਜੇਕਰ ਮੈਂ ਉਸ ਵਕਤ ਮਿਹਨਤ ਕੀਤੀ ਹੁੰਦੀ, YouTube channel ਛੇਤੀ ਖੋਲ੍ਹਿਆ ਹੁੰਦਾ, ਉਸ ਤੇ ਜ਼ਿਆਦਾ ਵਰਕ ਕੀਤਾ ਹੁੰਦਾ, ਤੇ ਅੱਜ ਮੈਂ ਕਿੰਨਾ ਕਾਮਯਾਬ ਹੋਣਾ ਸੀ। ਇਸ ਕਰਕੇ ਸਮਾਂ ਜਿਹੜਾ ਨਾ ਮਿੱਤਰੋ, ਸਮਾਂ ਖੁੰਝ ਗਿਆ ਤੇ ਸਮਝ ਗਓ ਜ਼ਿੰਦਗੀ ਲੈ ਗਿਆ ਤੁਹਾਡੀ, ਬਸ ਫਿਰ ਤਾਂ ਪੱਲੇ ਤੁਹਾਡੇ ਤਰਲੇ ਮਿੰਨਤਾਂ ਰਹਿ ਗਏ। ਉਸ ਤੋਂ ਬਾਅਦ ਨਸ਼ੇ ਨੁਸ਼ੇ 'ਚ ਵੜ ਜਾਓਗੇ, ਟੈਨਸ਼ਨਾਂ ਪੈ ਜਾਂਦੀਆਂ, ਦਿਮਾਗ ਚੱਕਿਆ ਜਾਂਦਾ, ਐਂ ਜ਼ਿੰਦਗੀ ਖਤਮ ਹੋ ਜਾਣੀ। ਤੇ ਅੱਜ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਆਹ ਵੀਡੀਓ ਵਿਖਾਇਆ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਰੱਬ ਰਾਖਾ।